ਜਿਹੜੀ ਘਟਨਾ ਨਿਊਜ਼ੀਲੈਂਡ ਵਿੱਚ ਹੋਈ ਹੈ ਨਾ, ਉਹ ਹੋਈ ਹੈਗੀ ਆ ਸਾਊਥ Auckland ਦੇ ਵਿੱਚ, ਜਿਹੜਾ ਕਿ ਨਿਊਜ਼ੀਲੈਂਡ ਦਾ ਇੱਕ ਪ੍ਰਮੁੱਖ ਸ਼ਹਿਰ ਹੈਗਾ। ਉੱਥੇ ਜਦੋਂ ਨਗਰ ਕੀਰਤਨ ਕੱਢਿਆ ਗਿਆ, ਉੱਥੇ ਜੋ ਗੁਰਦੁਆਰਾ ਘਰ ਸਾਹਿਬ ਦਾ ਹੈਗਾ ਗੁਰਦੁਆਰਾ ਸਾਹਿਬ ਉੱਥੇ, ਉੱਥੋਂ ਦੀ ਸਿੱਖ ਸੰਗਤ ਵੱਲੋਂ ਮਤਲਬ ਕਿ ਨਗਰ ਕੀਰਤਨ ਕੱਢਿਆ ਗਿਆ। ਇਹ ਹੈ ਨਾ ਕਿ ਰੋਜ਼-ਰੋਜ਼ ਦੇ ਨਗਰ ਕੀਰਤਨਾਂ ਕਰਕੇ ਜੋ ਉੱਥੋਂ ਦੀ ਜਨਰਲ ਪਬਲਿਕ ਨੂੰ ਹੈਸਲ ਹੁੰਦੀ ਹੈਗੀ ਆ, ਉਹਦੇ ਕਰਕੇ ਲੋਕਾਂ ਦੇ ਵਿੱਚ ਜਿਹੜੇ ਨਿਊਜ਼ੀਲੈਂਡਰਸ ਜਾਂ ਹੋਰ ਮੁਲਕਾਂ ਦੇ ਲੋਕ ਹੈਗੇ ਆ, ਉਹਨਾਂ ਵਿੱਚ ਕੁਛ ਨਾ ਕੁਛ ਇਰੀਟੇਸ਼ਨ ਹੈਗੀ ਆ। ਇਸ ਦਾ ਪ੍ਰਗਟਾਵਾ ਆਪਾਂ ਆਸਟ੍ਰੇਲੀਆ ਵਿੱਚ ਵੀ ਦੇਖਿਆ ਹੈਗਾ, ਜਿੱਥੇ ਕਿ ਐਂਟੀ ਇਮੀਗ੍ਰੈਂਟਸ ਤੇ ਮੇਨਲੀ ਅਬਾਊਟ ਮਤਲਬ ਕਿ ਇੰਡੀਅਨਸ ਤੇ ਉਹਨਾਂ ਵਿੱਚੋਂ ਸਿੱਖ ਪਾਪੂਲੇਸ਼ਨ ਨੂੰ ਦੇ ਉੱਥੇ ਹੋਣ ਕਰਕੇ ਜਾਂ ਉਹਨਾਂ ਦੇ ਉੱਥੇ ਇਮੀਗ੍ਰੈਂਟਸ ਹੋਣ ਕਰਕੇ ਉਹਦੇ ਖਿਲਾਫ ਆਸਟ੍ਰੇਲੀਅਨ ਗੋਰਿਆਂ ਨੇ ਉੱਥੇ ਪ੍ਰਦਰਸ਼ਨ ਕੀਤੇ ਸੀਗੇ ਪਿਛਲੇ ਸਮੇਂ ਦੇ ਵਿੱਚ। ਇਸੇ ਤਰ੍ਹਾਂ ਕੈਨੇਡਾ ਵਿੱਚ ਪ੍ਰਦਰਸ਼ਨ ਹੋਇਆ ਹੈਗਾ। ਇਸੇ ਤਰ੍ਹਾਂ ਬਹੁਤ ਵੱਡਾ ਪ੍ਰਦਰਸ਼ਨ ਇੰਗਲੈਂਡ ਦੇ ਵਿੱਚ ਹੋਇਆ ਹੈਗਾ ਤੇ ਇਸੇ ਤਰ੍ਹਾਂ ਅਮਰੀਕਾ ਦੇ ਵਿੱਚ ਵੀ ਐਂਟੀ ਇਮੀਗ੍ਰੈਂਟਸ ਜਿਹੜੀ ਫੀਲਿੰਗ ਹੈਗੀ ਆ, ਖਾਸ ਕਰਕੇ ਅਗੇਂਸਟ ਦਾ ਸਿੱਖਸ, ਉਹ ਬਹੁਤ ਪ੍ਰਫੁੱਲਤ ਹੋ ਰਹੀ ਹੈਗੀ ਆ, ਜਿਹਦਾ ਇੱਕ ਕਾਰਨ ਆਪਾਂ ਦੇਖਿਆ ਨਿਊਜ਼ੀਲੈਂਡ ਦੇ ਵਿੱਚ ਕਿ ਜਾਂ ਤਾਂ ਕੋਈ ਪ੍ਰੋਪਰ ਕੋਈ ਇੱਕ ਦਿਨ ਮਿੱਥ ਲਓ ਕਿ ਇਸ ਦਿਨ ਆਪਾਂ ਨਗਰ ਕੀਰਤਨ ਕੱਢਣਾ ਹੈਗਾ ਤੇ ਇਹਦੇ ਕੀ ਆਦੇਸ਼ ਹੋਣਗੇ, ਕੀ ਇਸ ਦੇ ਰਾਹੀਂ ਸਿਰਫ ਅਸੀਂ ਆਪਣੀ ਸ਼ਕਤੀ ਦਾ ਪ੍ਰਗਟਾਵਾ ਕਰਨਾ ਹੈਗਾ ਜਾਂ ਮਤਲਬ ਕਿ ਆਪਣੇ ਵੱਲੋਂ ਇੱਕ ਪ੍ਰੈਜ਼ੈਂਸ ਸ਼ੋ ਕਰਨੀ ਹੈਗੀ ਆ। ਕਿਉਂਕਿ ਜਿਹੜਾ ਨਿਊਜ਼ੀਲੈਂਡ ਜਾਂ ਹੋਰ ਥਾਵਾਂ ਤੇ ਵੀ ਆਪਣੇ ਨਗਰ ਕੀਰਤਨ ਹੁੰਦੇ ਹੈਗੇ ਆ, ਉਹਦੇ ਵਿੱਚ ਅਕਸਰ ਇਹ ਰਿਵਾਜ ਹੈਗਾ ਕਿ ਆਪਾਂ ਉੱਥੇ ਆਪਣਾ ਮਿਲੀਟੈਂਟ ਜਿਹੜਾ ਪੋਸਚਰ ਹੈਗਾ ਉਹਨੂੰ ਜ਼ਿਆਦਾ ਪ੍ਰਮੁੱਖਤਾ ਦਿੰਦੇ ਹੈਗੇ ਆ, ਜਿਸ ਤਰ੍ਹਾਂ ਕਿ ਨੰਗੀਆਂ ਕਿਰਪਾਨਾਂ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਸਮਾਨ ਹੈਗੇ ਆ, ਜਿਨ੍ਹਾਂ ਨੂੰ ਬਾਹਰ ਬਾਹਰਲੇ ਮੁਲਕਾਂ ਵਿੱਚ ਜ਼ਿਆਦਾ ਪ੍ਰੋਮੀਨੈਂਟਲੀ ਵੈਪਨਸ ਵਜੋਂ ਜਾਣਿਆ ਜਾਂਦਾ ਹੈਗਾ ਜਾਂ ਪਛਾਣਿਆ ਜਾਂਦਾ ਹੈਗਾ। ਉਸ ਚੀਜ਼ ਤੇ ਜੇ ਤੁਸੀਂ ਪੋਸਟ ਨਿਊਜ਼ੀਲੈਂਡ ਵਿੱਚ ਪੜ੍ਹੋ ਤੇ ਜਿਹੜੇ ਜਾਂ ਉੱਥੇ ਜਿਹੜੇ ਲੋਕਾਂ ਨੇ, ਗੋਰਿਆਂ ਨੇ ਪ੍ਰੋਟੈਸਟ ਕੀਤਾ ਅਗੇਂਸਟ ਨਗਰ ਕੀਰਤਨ, ਉਹਨਾਂ ਨੇ ਇਸ ਗੱਲ ਬਾਰੇ ਮਤਲਬ ਕਿ ਮੇਨ ਇੰਪੋਰਟੈਂਸ ਨਾਲ ਗੱਲ ਕੀਤੀ ਹੈਗੀ ਆ ਕਿ ਅਸੀਂ ਆਪਣੀਆਂ ਸਟਰੀਟਸ ਤੇ ਕਿਸ ਤਰ੍ਹਾਂ ਕਿਸੇ ਨੂੰ ਐ ਖੁੱਲੇ ਵੈਪਨਸ ਲੈ ਕੇ ਉੱਥੇ ਫਿਰਨ ਦੀ ਇਜਾਜ਼ਤ ਦੇਣੀ, ਗਵਰਨਮੈਂਟਾਂ ਨੂੰ ਇਜਾਜ਼ਤ ਦੇਣੀ ਚਾਹੀਦੀ ਆ ਕਿ ਨਹੀਂ। ਪਰ ਉੱਥੇ ਉਹਨਾਂ ਲੋਕਾਂ ਨੇ ਇਸ ਦਾ ਵਿਰੋਧ ਕੀਤਾ ਹੈਗਾ।
ਹੂੰ।
ਆਪਾਂ ਨੂੰ ਸਗੋਂ ਜੇ ਕੋਈ ਇਸ ਤਰ੍ਹਾਂ ਦਾ ਤੁਸੀਂ ਕਰਨਾ ਵੀ ਹੈਗਾ ਨਗਰ ਕੀਰਤਨ, ਉਸ ਵਿੱਚ ਤੁਸੀਂ ਇੰਨਾ ਕੁ ਲਿਟਰੇਚਰ ਲੈ ਕੇ ਜਾਓ ਜਿਹੜਾ ਦਰਸਾਉ ਦਰਸਾਉਂਦਾ ਹੋਵੇ ਕਿ ਜੇ ਜਿਵੇਂ ਦੁਨੀਆ ਦੇ ਨਾਮੀ ਫਿਲਾਸਫਰਸ, ਸਕਾਲਰਸ ਰਹੇ ਹੈਗੇ ਆ, ਚਾਹੇ ਉਹ ਅਰਿਸਟੋ ਮਤਲਬ ਕਿ ਜਿੰਨੇ ਵੀ ਨਾਮੀ ਬੰਦੇ ਰਹੇ ਆ, ਉਹਨਾਂ ਨੇ ਆਪਣੇ ਵੱਲੋਂ ਸਿੱਖ ਕੌਮ ਬਾਰੇ ਕੀ ਪ੍ਰਤੀਕਰਮ ਦਿੱਤੇ ਹੈਗੇ ਆ ਤੇ ਕਿਸ ਤਰ੍ਹਾਂ ਉਹਨਾਂ ਨੇ ਇਸ ਕੌਮ ਨੂੰ ਤੇ ਇਸ ਕੌਮ ਦੇ ਸਰਮਾਏ ਗੁਰੂ ਗ੍ਰੰਥ ਸਾਹਿਬ ਨੂੰ ਕਿਸ ਤਰ੍ਹਾਂ ਵਡਿਆਇਆ ਹੈਗਾ ਤੇ ਕਿਵੇਂ ਉਸ ਪ੍ਰਤੀ ਆਪਣੇ ਸਤਿਕਾਰ ਦਾ ਇਜ਼ਾਫਾ ਕੀਤਾ ਹੈਗਾ। ਪਰ ਇਸ ਤਰ੍ਹਾਂ ਦਾ ਸਟੈਪਸ ਤਾਂ ਆਪਾਂ ਕੋਈ ਚੱਕਦੇ ਨਹੀਂ ਹੈਗੇ ਕਿ ਆਪਣੇ ਕੌਮ ਬਾਰੇ, ਆਪਣੇ ਸਿੱਖ ਪੰਥ ਬਾਰੇ ਜਿਹੜੇ ਦੁਨੀਆ ਦੇ ਨਾਮੀ ਫਿਲਾਸਫਰ ਤੇ ਸਕਾਲਰਸ ਨੇ ਆਪਣੇ ਵੱਲੋਂ ਥਾਟਸ ਦਿੱਤੀਆਂ ਹੈਗੀਆਂ, ਉਹ ਅਸੀਂ ਉੱਥੋਂ ਦੇ ਲੋਕਾਂ ਨਾਲ ਸ਼ੇਅਰ ਕਰੀਏ ਜਾਂ ਉਹਦੇ ਬਾਰੇ ਕੋਈ ਮਤਲਬ ਕਿ ਪ੍ਰਮੁੱਖਤਾ ਨਾਲ ਜ਼ਿਕਰ ਕਰੀਏ, ਉਹ ਤਾਂ ਆਪਾਂ ਕਰਦੇ ਨਹੀਂ ਹੈਗੇ। ਆਪਾਂ ਸਿਰਫ ਇੱਕ ਆਪਣਾ ਮਿਲੀਟੈਂਟ ਪੋਸਚਰ ਜਿਹੜਾ ਹੈਗਾ ਉਹਨੂੰ ਜ਼ਿਆਦਾ ਪ੍ਰਮੁੱਖਤਾ ਦਿੰਨੇ ਹੈਗੇ ਆ ਤੇ ਆਪਾਂ ਕਿਸੇ ਵੀ ਹੋਰ ਥਾਟ ਪ੍ਰੋਸੈਸ ਤੋਂ ਪਰੇ ਹੋ ਕੇ ਚੱਲਦੇ ਹੈਗੇ ਆ, ਜਿਹਦੇ ਕਰਕੇ ਆਪਣੇ ਇੱਥੇ ਹੁਣ ਪੰਜਾਬ 'ਚ ਤੁਸੀਂ ਦੇਖ ਲਓ, ਜਿਸ ਤਰ੍ਹਾਂ ਕਿ ਐਂਟੀ ਮਤਲਬ ਕਿ ਪ੍ਰਵਾਸੀਆਂ ਪ੍ਰਤੀ ਇੱਥੇ ਪੀਰੀਓਡੀਕਲੀ ਸੋਚ ਉੱਠ ਰਹੀ ਹੈਗੀ ਆ ਤੇ ਉਹਨਾਂ ਵੱਲੋਂ ਆਪਣੇ ਤਿਉਹਾਰ ਜਿਸ ਤਰ੍ਹਾਂ ਇੱਥੇ ਪ੍ਰੋਮੀਨੈਂਸ ਨਾਲ ਮਨਾਏ ਜਾ ਰਹੇ ਹੈਗੇ ਆ, ਉਹਨਾਂ ਪ੍ਰਤੀ ਕਿਤੇ ਨਾ ਕਿਤੇ ਆਪਣੇ ਲੋਕਾਂ ਵਿੱਚ ਰੋਸਾ ਵੀ ਹੈਗਾ ਤੇ ਇਤਰਾਜ਼ ਵੀ ਹੈਗਾ ਵੀ ਇਹਨਾਂ ਨੇ ਇੱਥੇ ਆਪਣਾ ਜਿਹੜਾ ਕਲਚਰ ਹੈਗਾ ਉਹ ਕਿਉਂ ਇੰਨਾ ਜ਼ਿਆਦਾ ਮਤਲਬ ਕਿ ਇੱਥੇ ਮਤਲਬ ਕਿ ਉਹਦਾ ਦ- ਪ੍ਰਗਟਾਵਾ ਕੀਤਾ ਜਾ ਰਿਹਾ ਹੈਗਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਇਹ ਕਾਫੀ ਲੋਕਾਂ ਦੇ ਵਿੱਚ ਇਸ ਤਰ੍ਹਾਂ ਦੀ ਸੋਚ ਜਿਹੜੀ ਹੈਗੀ ਆ ਉਹ ਪੰਜਾਬ ਵਿੱਚ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਇਹਦੇ ਰਾਹੀਂ ਜੇ ਇਸ ਪ੍ਰਿਜ਼ਮ ਰਾਹੀਂ ਤੁਸੀਂ ਨਿਊਜ਼ੀਲੈਂਡ ਜਾਂ ਹੋਰ ਮੁਲਕਾਂ ਵਿੱਚ ਦ੍ਰਿਸ਼ਾਂ ਨੂੰ ਦੇਖੋਗੇ ਤਾਂ ਫਿਰ ਤੁਸੀਂ ਇਸ ਨੂੰ ਜ਼ਿਆਦਾ ਅੰਡਰਸਟੈਂਡਿੰਗ ਨਾਲ ਤੇ ਡੀਪ ਥਾਟਸ ਨਾਲ ਸੋਚ ਸਕੋਗੇ, ਕਿਉਂਕਿ ਆਪਾਂ ਦੇਖਿਆ ਹੈਗਾ ਕਿ ਹੁਣ ਜਿਹੜਾ ਆਪਣੀ ਕੌਮ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਮਨਾ ਕੇ ਹਟੀ ਹੈਗੀ ਆ, ਉਹਦੇ ਵਿੱਚ ਮੇਨ ਇੰਪੋਰਟੈਂਸ ਕਿਹਨੂੰ ਦਿੱਤੀ ਗਈ ਹੈਗੀ ਆ? ਸਿਰਫ ਤੇ ਸਿਰਫ ਨਗਰ ਕੀਰਤਨਾਂ ਨੂੰ। ਜਿੰਨੇ ਨਗਰ ਕੀਰਤਨ ਇਸ ਵਾਰੀ ਨਿਕਲੇ ਹੈਗੇ ਆ, ਭਾਵੇਂ ਛੋਟੇ-ਛੋਟੇ ਗਰੁੱਪਾਂ ਵੱਲੋਂ ਚਾਹੇ ਵੱਡੀਆਂ ਸੰਸਥਾ ਵੱਲੋਂ, ਮੇਰਾ ਖਿਆਲ ਪਹਿਲੇ ਕਦੀ ਵੀ ਕਿਸੇ ਸ਼ਤਾਬਦੀ ਦੇ ਤੇ ਕਿਤੇ ਹੋਰ ਇਸ ਤਰ੍ਹਾਂ ਦੇ ਹਿਸਟੋਰਿਕ ਦਿਨ ਤੇ ਇਸ ਤਰ੍ਹਾਂ ਦਾ ਕਦੀ ਨਗਰ ਕੀਰਤਨਾਂ ਦਾ ਪ੍ਰਗਟਾਵਾ ਨਹੀਂ ਹੋਇਆ ਹੈਗਾ।